Jan Hetaishi, टीआरपी नहीं, भरोसा आपका।
ਅ, ਜੀ ਸਾਡੇ ਇੱਥੇ ਪੁਲਿਸ ਲਾਈਨ ਦੇ ਵਿੱਚ ਚੁਰੰਜਾ ਸ਼ਹੀਦ ਜੋ ਪਰਿਵਾਰ ਸੀ, ਅੱਜ ਉਹ ਇਸ ਇੱਕੀ ਅਕਤੂਬਰ ਦੇ ਪੁਲਿਸ ਕਮੈਮੋਰੇਸ਼ਨ ਡੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਤੇ ਇਹ ਬੜਾ ਇੱਕ ਸੋਲਮ, ਬੜਾ ਸੀਰੀਅਸ ਤੇ ਬਹੁਤ ਹੀ ਜ਼ਰੂਰੀ ਦਿਨ ਹੈ ਪੂਰੀ ਪੁ- ਅ, ਭਾਰਤੀ ਪੁਲਿਸ ਫੋਰਸ ਲਈ, ਕਿਉਂਕਿ ਇਸ ਦਿਨ ਜੋ ਉੱਨੀ ਸੌ ਉਣਾਹਠ ਦੇ ਵਿੱਚ ਭਾਰਤੀ ਪੁਲਿਸ ਦੇ ਜਵਾਨਾਂ ਨੇ ਸ਼ਹਾਦਤ ਦਿੱਤੀ ਸੀ ਇੰਡੋ ਤਿੱਬਤ ਬਾਰਡਰ ਤੇ, ਉਹ ਸਾਡੇ ਸਭ ਨੂੰ ਸਾਨੂੰ ਸਭ ਨੂੰ ਯਾਦ ਕਰਾਉਂਦੀ ਹੈ ਕਿ ਹਰ ਰੋਜ਼ ਅਸੀਂ ਅਸੀਂ ਜਦੋਂ ਇਹ ਵਰਦੀ ਪਾਉਂਦੇ ਹਾਂ ਤਾਂ ਅਸੀਂ ਕਿਹੜਾ ਫਰਜ਼ ਨਿਭਾਉਣ ਵਾਸਤੇ ਆਉਂਦੇ ਹਾਂ ਤੇ ਕੀ ਅਮ, ਕਰਜ਼ ਹੈ ਸਾਡੇ ਮੋਢਿਆਂ ਤੇ ਕਿ ਉਹਨਾਂ ਦੀ ਯਾਦ ਨੂੰ ਅਸੀਂ ਹਮੇਸ਼ਾ ਸ਼ਰਧਾ ਦੇ ਫੁੱਲ ਭੇਂਟ ਕਰੀਏ ਤੇ ਉਸ ਦੇ ਕਾਬਿਲ ਬਣੀਏ।
ਅੱਜ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜੋ ਆਪਾਂ ਇੱਥੇ ਇਕੱਤਰ ਹੋਏ ਹਾਂ ਤੇ ਪਿਛਲੇ ਇੱਕ ਸਾਲ ਦੇ ਦੌਰਾਨ ਤੇ ਜੋ ਸਟੇਟ ਪੁਲਿਸ ਤੇ ਜਿਹੜੀ ਸੈਂਟਰਲ ਪੁਲਿਸ ਆਰਗੇਨਾਈਜੇਸ਼ਨਸ ਦੇ ਜੋ ਅ, ਜਵਾਨ ਜਿਹੜੇ ਸ਼ਹੀਦ ਹੋਏ ਨੇ ਤੇ ਉਹਨਾਂ ਦੇ ਸਾਰਿਆਂ ਦੇ ਨਾਂ ਜਿਹੜੇ ਸੀਗੇ ਉਹ ਲਏ ਗਏ। ਤੇ ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਪੁਲਿਸ ਜਿਹੜੀ ਹੈ, ਜਿਹੜੇ ਜਵਾਨ ਜਿਹੜੇ ਨੇ, ਉਹ ਸਾਡੀ ਸੁਰੱਖਿਆ ਲਈ, ਸਾਡੇ ਸਮਾਜ ਜਿਹੜਾ ਹੈ ਉਹਦੀ ਸੁਰੱਖਿਆ ਲਈ ਤੇ ਹਮੇਸ਼ਾ ਡਟੇ ਹੋਏ ਨੇ। ਤੇ ਇਹ ਬਹੁਤ ਇੱਕ ਭਾਵੁਕ ਦਿਨ ਹੈ ਤੇ ਇਨਫੈਕਟ ਜਿਹੜੇ ਸਮਾਜ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰਦੇ, ਉਹ ਤਿੱਤਰ ਬਿੱਤਰ ਹੋ ਜਾਂਦੇ ਨੇ। ਤੇ ਇਹ ਯਾਦ ਦਿਵਾਉਂਦਾ ਕਿ ਸਾਨੂੰ ਜਿਹੜੇ ਸਾਡੇ ਲਈ ਕਈ ਜਿਹੜੇ ਲੋਕ ਇੱਦਾਂ ਦੇ ਨੇ ਜਿਨ੍ਹਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ, ਉਹਨਾਂ ਵੱਲੋਂ ਆਪਣੀ ਜਾਨ ਜਿਹੜੀ ਹੈ ਉਹ ਨਿਛਾਵਰ ਕੀਤੀ ਗਈ ਹੈ ਤੇ ਇਹ ਸਾਡੇ ਲਈ ਬਹੁਤ ਵੱਡਾ ਪ੍ਰੇਰਨਾ ਸਰੋਤ ਵੀ ਹੈ। ਬਹੁਤ ਇਹ ਭਾਵੁਕ ਦਿਹਾੜਾ ਹੈ ਤੇ ਮੈਂ ਸਾਰਿਆਂ ਨੂੰ ਸ਼ਰਧਾ ਦੇ ਸੁਮਨ ਜਿਹੜੇ ਹੈ ਅਰਪਿਤ ਕਰਦਾ ਤੇ ਜਿਹੜੇ ਵੀ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅਜਿਹੇ ਜਿਹੜੇ ਨੇ ਪੁੱਤ ਤੇ ਬੇਟੀਆਂ ਜਿਹੜੀਆਂ ਨੇ ਉਹ ਜੰਮੀਆਂ। ਧੰਨਵਾਦ।
ਮੇਰਾ ਪਿੰਡ ਲੇਲ ਕਲਾਂ ਜੀ, ਥਾਣਾ ਲਹਿਰਾ ਗਾਗਾ 'ਚ ਪੈਂਦਾ ਹੈ।
ਕੌਣ ਸ਼ਹੀਦ ਹੋਏ ਸੀ ਤੁਹਾਡੇ ਪਰਿਵਾਰ ਚੋਂ?
ਸਰ, ਮੇਰੇ ਫਾਦਰ ਸਾਹਿਬ ਸ਼ਹੀਦ ਹੋਏ ਸੀਗੇ ਤੇ ਬੱਤੀ ਤੇਤੀ ਸਾਲ ਪਹਿਲਾਂ ਦੀ ਗੱਲ ਹੈਗੀ। ਤੇ ਸਾਨੂੰ ਮਤਲਬ ਬਹੁਤ ਵਧੀਆ ਲੱਗਦਾ, ਸਾਨੂੰ ਸਨਮਾਨਿਤ ਕਰਦੇ ਨੇ ਇੱਥੇ, ਉਹਨਾਂ ਨੂੰ ਯਾਦ ਕਰਦੇ ਨੇ ਬੁਲਾ ਕੇ ਸਾਨੂੰ। ਸਰ, ਬਹੁਤ ਸਾਨੂੰ ਸਹਿਚਾਰ ਕਰਦੇ ਨੇ ਡਿਪਾਰਟਮੈਂਟ ਵਾਲੇ, ਸਾਨੂੰ ਬਹੁਤ ਵਧੀਆ ਲੱਗਦਾ ਸਰ।
ਕਦੋਂ ਸ਼ਹੀਦ ਹੋਏ ਸੀ, ਕਿਹੜੇ ਸਾਲ?
ਸਰ, ਉੱਨੀ ਸੌ ਇਕਾਨਵੇਂ 'ਚ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ ਪਰਿਵਾਰ ਦੇ ਤੇ ਕਿੰਨੀ ਕੁ ਔਖੀ ਅ, ਘੜੀ ਸੀ ਉਦੋਂ ਜਦੋਂ ਸ਼ਹੀਦ ਹੋਏ?
ਸਰ, ਮੈਂ ਤਾਂ ਬਹੁਤ ਛੋਟੀ ਸੀ, ਪਰ ਦੱਸਦੇ ਨੇ ਪੇਰੈਂਟਸ ਵੀ ਥੋੜ੍ਹਾ ਉਸ ਉਸ ਟਾਈਮ ਥੋੜ੍ਹਾ ਗਰੀਬੀ ਵਾਲੀ ਹਾਲਾਤ ਸੀਗੇ ਫੈਮਿਲੀ ਦੇ, ਨੋਰਮਲ ਜਿਹੇ ਹਾਲਾਤ ਸੀਗੇ।
ਕਿਸ ਤਰ੍ਹਾਂ ਹੁਣ ਪ- ਮਹਿਕਮੇ ਵੱਲੋਂ ਸਾਰ ਲਿੱਤੀ ਜਾਂਦੀ ਹੈ, ਪਰਿਵਾਰ ਦਾ ਹਾਲ ਚਾਲ ਪੁੱਛਿਆ ਜਾਂਦਾ ਹੈ?
ਹਾਂਜੀ ਹਾਂਜੀ ਸਰ, ਮਹਿਕਮੇ ਵੱਲੋਂ ਬਹੁਤ ਵਧੀਆ ਸਾਡਾ ਸਹਿਚਾਰ ਦਿੱਤਾ ਜਾਂਦਾ ਸਾਨੂੰ, ਵਧੀਆ ਹਾਲ ਚਾਲ ਪੁੱਛਿਆ ਜਾਂਦਾ ਜੀ।
ਨਵਰਿੰਦਰ ਸਿੰਘ।
ਵੀਰ ਜੀ, ਅੱਜ ਆਏ ਹੋ, ਇੱਕ ਭਾਵੁਕ ਦਿਨ ਹੈ। ਕਿਸ ਤਰ੍ਹਾਂ ਅਫਸਰ ਸਾਹਿਬ, ਪਹਿਲਾਂ ਤਾਂ ਤੁਹਾਡਾ ਕੌਣ ਸ਼ਹੀਦ ਹੋਇਆ ਸੀ?
ਕੌਣ ਸ਼ਹੀਦ ਹੋਏ?
ਫਾਜ਼ਿਲ ਸਾਹਿਬ।
ਤੇ ਕਿਸ ਤਰ੍ਹਾਂ ਲੱਗਿਆ ਅੱਜ ਅਫਸਰ ਸਾਹਿਬਾਨ ਆਏ, ਉਹਨਾਂ ਨਾਲ ਤੁਹਾਡੇ ਗੱਲਬਾਤ ਹੋਈ?
ਹਾਂਜੀ ਸਰ, ਹਰ ਸਾਲ ਹੀ ਆਉਂਦੇ ਅਸੀਂ ਤੇ ਸਾਨੂੰ ਫਖਰ ਮਹਿਸੂਸ ਹੈ ਸਾਡੇ ਫਾਦਰ ਸਾਹਿਬ ਉੱਤੇ। ਸਾਡੇ ਅਫਸਰ ਸਾਡੇ ਹੁੰਦੇ ਨੇ, ਸਾਡੀ ਦੁੱਖ ਤਕਲੀਫਾਂ ਸਾਡੇ ਘਰੇ ਜਾਂਦੇ ਨੇ, ਮੀਟਿੰਗਾਂ ਕਰਦੇ ਨੇ।
ਕਦੋਂ ਸ਼ਹੀਦ ਹੋਏ ਸੀ ਤੁਹਾਡੇ ਪਿਤਾ ਤੇ ਕਿੱਥੇ ਹੋਏ ਸੀ?
ਇਹ ਛੱਬੀ ਅਪ੍ਰੈਲ ਉੱਨੀ ਸੌ ਇਕਾਨਵੇਂ।
ਉਦੋਂ ਤੁਹਾਡੀ ਉਮਰ ਕਿੰਨੀ ਸੀ ਤੇ ਉਸ ਤੋਂ ਬਾਅਦ ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੋਏ ਕਿਉਂਕਿ
ਕਾਫੀ ਔਖਾ ਹੋਇਆ ਸੀ।
ਹੂੰ।
ਮੈਂ ਉਦੋਂ ਢਾਈ ਸਾਲ ਦਾ ਸੀਗਾ।
ਕਿੰਨੀਆਂ ਕੁ ਤੰਗੀਆਂ ਉਦੋਂ ਕੱਟੀਆਂ, ਕਿਉਂਕਿ ਬਹੁਤ ਛੋਟੀ ਉਮਰ ਸੀ ਤੁਹਾਡੀ ਵੀ, ਕੋਈ ਇਹ ਨਹੀਂ ਸੀਗਾ ਤੇ ਘਰ 'ਚ ਕੌਣ ਉਦੋਂ ਕਮਾਉਣ ਵਾਲੇ, ਕਿਉਂਕਿ ਹਾਲਾਤ ਵੀ ਉਸ ਤੋਂ ਇੱਦਾਂ ਦੇ।
ਡੈਡੀ ਦੀ ਉਮਰ ਛੋਟੀ ਸੀ ਉਦੋਂ ਤੇ ਕਾਫੀ ਸਟਰਗਲ ਕੀਤਾ।
ਤੇ ਹੁਣ ਕਿਸ ਤਰ੍ਹਾਂ ਮਹਿਕਮੇ ਵੱਲੋਂ ਤੁਹਾਡੇ ਪਰਿਵਾਰ ਦੀ ਸਾਰ ਲਿੱਤੀ ਜਾਂਦੀ ਹੈ?
ਪੂਰੀ ਪੂਰੀ।